ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਵਾਰ ਭਾਰੀ ਮਾਨਸੂਨ ਦੌਰਾਨ ਰਾਵੀ ਅਤੇ ਬਿਆਸ ਦਰਿਆ ਕਾਰਨ ਮਾਝਾ ਖੇਤਰ ਵਿੱਚ ਬਹੁਤ ਭਾਰੀ ਹੜ੍ਹ ਆਇਆ ਸੀ, ਜਿੱਥੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਉੱਥੇ ਹੀ ਭਾਰੀ ਬਰਸਾਤਾਂ ਦੇ ਕਾਰਨ ਦੁਆਬਾ ਤੇ ਮਾਲਵਾ ਖੇਤਰ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਲੋਕਾਂ ਦੀਆਂ ਛੱਤਾਂ ਲਗਾਤਾਰ ਚੋਂਦੀਆਂ ਰਹੀਆਂ ਸਨ। ਕਈਆਂ ਦੀਆਂ ਛੱਤਾਂ ਵਿੱਚ ਤਾਂ ਵੱਡੇ ਵੱਡੇ ਮੋਘੇ ਪੈ ਗਏ ਸਨ, ਛੱਤਾਂ ਹੀ ਡਿੱਗ ਪਈਆਂ ਸਨ ਔਰ ਕੰਧਾਂ 'ਚ ਤਰੇੜਾਂ ਆ ਗਈਆਂ ਸਨ। ਤਾਂ ਇਹਨਾਂ ਪ੍ਰਭਾਵਿਤਾਂ ਵਾਸਤੇ, ਰਾਹਤ ਵਾਸਤੇ ਸਾਡੇ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਪੰਜਾਬ ਨੇ ਕੀ ਕਿਹਾ ਸੀਗਾ?
ਤੇ ਸਾਡੇ ਕੋਲੇ ਹੈਗੇ ਆ, ਮੈਂ ਤੁਹਾਨੂੰ ਦੱਸੀ ਜਾਂਦਾ, ਇੱਕ ਮੁਰਗੀ ਤੋਂ ਲੈ ਕੇ ਬੱਕਰੀ, ਮੱਝ, ਕੋਠਾ ਢਹਿ ਗਿਆ, ਮੱਝਾਂ ਵਾਲਾ ਬਾੜਾ ਢਹਿ ਗਿਆ, ਜੀਰੀ ਮਰ ਗਈ, ਜੀਰੀ ਦੁਬਾਰੇ ਲਾਉਣੀ ਪੈ ਗਈ, ਨਹੀਂ ਲੱਗੀ, ਉਹ ਵੀ ਮਰ ਗਈ, ਪੈਸੇ ਦੇਊਂਗਾ ਕੱਲੇ ਕੱਲੇ।
ਕੀ ਉਹ ਆਪਣੇ ਇਸ ਵਾਅਦੇ ਤੇ ਖਰੇ ਉਤਰੇ? ਕੀ ਇਹਨਾਂ ਪ੍ਰਭਾਵਿਤਾਂ ਨੂੰ ਉਹਨਾਂ ਨੇ ਕੋਈ ਮੁਆਵਜ਼ਾ ਦਿੱਤਾ ਸੀਗਾ? ਆਓ ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਸ਼ਾਹਕੋਟ ਦੇ ਪਿੰਡ ਸੈਦਪੁਰ ਵਿਖੇ, ਜਿੱਥੇ ਤੁਹਾਨੂੰ ਅਸੀਂ ਉਹਨਾਂ ਪ੍ਰਭਾਵਿਤਾਂ ਨਾਲ ਮਿਲਾਵਾਂਗੇ ਜਿਨ੍ਹਾਂ ਦੀਆਂ ਕੰਧਾਂ ਵਿੱਚ ਤਰੇੜਾਂ ਪੈ ਗਈਆਂ ਸਨ, ਛੱਤਾਂ 'ਚ ਵੱਡੇ ਵੱਡੇ ਮੋਘੇ ਪੈ ਗਏ ਸਨ ਔਰ ਨਾਲ ਹੀ ਅਸੀਂ ਤੁਹਾਨੂੰ ਉਹਨਾਂ ਦੇ ਘਰ ਵੀ ਵਿਖਾਵਾਂਗੇ। ਇਸੇ ਸਿਲਸਿਲੇ 'ਚ ਆਓ ਅਸੀਂ ਗੱਲਬਾਤ ਕਰਦੇ ਹਾਂ ਹੁਣ ਆਪਣੇ। ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਗਿਆਨ ਚੰਦ ਜੀ।
ਅੱਛਾ ਜੀ, ਜਦੋਂ ਬਰਸਾਤਾਂ ਹੋਈਆਂ ਸਨ ਐਤਕੀ ਤਾਂ ਤੁਹਾਡਾ ਕੀ ਨੁਕਸਾਨ ਹੋਇਆ ਸੀ ਜੀ?
ਸਾਡਾ ਜੀ ਬਹੁਤ ਸਾਰਾ ਕੋਈ ਬੈੱਡ ਬੁੱਡ ਸਭ ਸਮਾਨ ਭਿੱਜ ਗਿਆ ਸੀ, ਪਾਣੀ ਆ ਜਾਂਦਾ ਸੀ ਅੰਦਰਾਂ ਚ ਸਭ।
ਤੇ ਛੱਤ ਦੀ ਕੀ ਹਾਲਾਤ ਸੀ?
ਛੱਤ ਵੀ ਉੱਤੋਂ ਡਿੱਗ ਪਈ ਸੀ।
ਡਿੱਗ ਪਈ ਸੀਗੀ। ਆਓ ਤੁਹਾਨੂੰ ਇਹਨਾਂ ਦੀ ਛੱਤ ਦਿਖਾਉਂਦੇ ਹਾਂ ਅਸੀਂ। ਛੱਤ ਵੇਖੋ ਇਹਨਾਂ ਦੀ ਤੁਸੀਂ। ਛੱਤ ਦੇ ਵਿੱਚ ਮੋਘਾ ਪੈ ਗਿਆ ਸੀ, ਜੋ ਕਿ ਇਹਨਾਂ ਨੇ ਕੁਛ ਰੱਖ ਕੇ ਉੱਪਰ ਇਸ ਟਾਈਮ ਬੰਦ ਕੀਤਾ ਹੋਇਆ ਵਾ, ਲੇਕਿਨ ਹਲੇ ਤੱਕ ਰਿਪੇਅਰ ਨਹੀਂ ਹੋਈ। ਸਾਰੀ ਛੱਤ ਜਿਹੜੀ ਆ ਉਹ ਹਲੇ ਵੀ ਡਿੱਗਣ ਵਾਲੀ ਹੈਗੀ ਆ ਔਰ ਕੋਈ ਇਹਨਾਂ ਦੀ ਰਾਹਤ ਨਹੀਂ ਇਹਨਾਂ ਨੂੰ ਮਿਲੀ। ਤੁਹਾਡਾ ਨੁਕਸਾਨ ਕਾਫੀ ਹੋਇਆ, ਜਿੱਦਾਂ ਦੇਖਿਆ ਛੱਤ 'ਚ ਮੋਘਾ ਪਿਆ ਸੀ, ਤੇ ਕੀ ਤੁਹਾਨੂੰ ਕੋਈ ਰਾਹਤ ਮਿਲੀ ਇਸ ਬਾਰੇ?
ਨਹੀਂ, ਕੋਈ ਨਹੀਂ ਜੀ ਮਿਲੀ।
ਸਾਡੇ ਸੀਐਮ ਸਾਹਿਬ ਨੇ ਜਿੱਦਾਂ ਕਿਹਾ ਸੀ ਕਿ ਅਸੀਂ
ਮੁਰਗੀ ਤੋਂ ਲੈ ਕੇ ਬੱਕਰੀ, ਮੱਝ, ਕੋਠਾ ਢਹਿ ਗਿਆ, ਮੱਝਾਂ ਵਾਲਾ ਬਾੜਾ ਢਹਿ ਗਿਆ, ਜੀਰੀ ਮਰ ਗਈ, ਪੈਸੇ ਦੇਊਂਗਾ ਕੱਲੇ ਕੱਲੇ।
ਔਰ ਮੁਆਵਜ਼ੇ ਵੰਡੇ ਵੀ ਗਏ ਆ, ਤੁਹਾਡੇ ਪਿੰਡ ਕੋਈ ਆਇਆ ਮੁਆਵਜ਼ਾ?
ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਪਤਾ ਕਰਨ ਨਹੀਂ ਆਇਆ ਹੋਵੇ ਤੁਹਾਡਾ?
ਨਾ ਜੀ, ਸਾਨੂੰ ਪੁੱਛਿਆ ਵੀ ਨਹੀਂ ਜੀ ਕਿਸੇ ਨੇ।
ਪਿੰਡ ਦਾ ਸਰਪੰਚ ਜਾਂ ਪਿੰਡ ਦੀ ਪੰਚਾਇਤ ਵੱਲੋਂ ਤੁਹਾਡੇ ਵੱਲ ਕੋਈ?
ਕੁਛ ਨਹੀਂ, ਕੋਈ ਨਹੀਂ ਹੋਈ ਗੱਲਬਾਤ ਜੀ ਸਾਡੇ ਨਾਲ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਸਰਕਾਰ ਕੋਲੋਂ ਕੁਛ ਮੰਗ ਕਰਦੇ ਹੋ ਜੀ?
ਹਾਂਜੀ, ਅਸੀਂ ਕਹਿੰਦੇ ਵੀ ਸਾਡਾ ਘਰ ਬਣਾ ਦੇਣ, ਸਾਡੀਆਂ ਛੱਤਾਂ ਡਿੱਗੀਆਂ ਵਾ, ਇਹ ਬਣਾ ਦੇਣ। ਸਾਡੇ 'ਚ ਹਿੰਮਤ ਹੋਵੇ ਤਾਂ ਅਸੀਂ ਹੁਣ ਬਣਾ ਲਈਏ। ਸਾਡੇ 'ਚ ਹਿੰਮਤ ਹੀ ਹੈ ਨਹੀਂ ਜੀ ਬਣਾਉਣ ਦੀ, ਕੀ ਕਰੀਏ? ਸਰਕਾਰ ਨਹੀਂ ਬਣਾਉਣਾ। ਹੁਣ ਅਸੀਂ ਕਹਿੰਦੇ ਸਾਨੂੰ ਬਾੜੇ ਦੀਆਂ ਛੱਤਾਂ ਸਾਡੀਆਂ ਜੇ ਡਿੱਗੀਆਂ ਤਾਂ ਬਣਾ ਕੇ ਤਾਂ ਦੇਣੀਆਂ ਚਾਹੀਦੀਆਂ ਆ। ਨਾਲੇ ਕਹਿੰਦੇ ਪੈਸੇ ਅਸੀਂ ਗਰਾਂਟਾਂ ਦਿੰਦੇ ਹਾਂ, ਤੇ ਸਾਨੂੰ ਵੀ ਗਰਾਂਟ ਕੋਈ ਦੇਣੀ ਚਾਹੀਦੀ ਇਹਨਾਂ ਨੂੰ।
ਟਾਈਮ ਸ਼ਾਹਕੋਟ ਦੇ ਪਿੰਡ ਸੈਦਪੁਰ ਵਿਖੇ ਤੇ ਅਸੀਂ ਤੁਹਾਨੂੰ ਮਿਲਾ ਰਹੇ ਹਾਂ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਦੇ ਬਰਸਾਤਾਂ ਵੇਲੇ ਦੇ ਤੁਸੀਂ ਦੇਖ ਰਹੇ ਹੋ ਘਰਾਂ ਕੰਧਾਂ ਵਿੱਚ ਤਰੇੜਾਂ ਆਈਆਂ ਹੋਈਆਂ ਵਾਂ ਔਰ ਘਰਾਂ ਦੀ ਹਾਲਤ ਵੇਖੋ ਕਿਹੋ ਜਿਹੀ ਆ। ਇੱਧਰਲੇ ਪਾਸੇ ਛੱਪੜ ਦੇ ਨਾਲ ਬਿਲਕੁਲ ਇਹ ਇਹਨਾਂ ਦਾ ਘਰ ਵਾ ਜੀ ਤੇ ਨਿੱਕੇ ਨਿੱਕੇ ਬੱਚੇ ਵੀ ਇਹਨਾਂ ਦੇ ਹੈਗੇ ਆ ਔਰ ਬਰਸਾਤਾਂ ਵੇਲੇ ਦਾ ਹੀ ਇਹ ਨੁਕਸਾਨ ਹੋਇਆ ਹੋਇਆ ਵਾ। ਘਰਾਂ ਦੀ ਹਾਲਤ ਵੇਖ ਲਓ ਤੁਸੀਂ ਅੰਦਰ ਔਰ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਸਾਡੇ ਸੀਐਮ ਸਾਹਿਬ ਨੇ ਉਦੋਂ ਕਿਹਾ ਸੀਗਾ
ਮੁਰਗੀ ਤੋਂ ਲੈ ਕੇ ਬੱਕਰੀ, ਮੱਝ, ਕੋਠਾ ਢਹਿ ਗਿਆ, ਮੱਝਾਂ ਵਾਲਾ ਬਾੜਾ ਢਹਿ ਗਿਆ, ਜੀਰੀ ਮਰ ਗਈ, ਪੈਸੇ ਦੇਊਂਗਾ ਕੱਲੇ ਕੱਲੇ।
ਤਾਂ ਤੁਸੀਂ ਸੁਣ ਹੀ ਲਿਆ ਕਿ ਸਾਡੇ ਸੀਐਮ ਸਾਹਿਬ ਨੇ ਉਸ ਵੇਲੇ ਕੀ ਕਿਹਾ ਸੀ ਬਰਸਾਤ ਔਰ ਹੜ੍ਹ ਪ੍ਰਭਾਵਿਤਾਂ ਬਾਰੇ। ਤਾਂ ਆਓ ਅਸੀਂ ਇਹਨਾਂ ਘਰ ਦੇ ਮਾਲਕ ਨਾਲ ਗੱਲ ਕਰਦੇ ਹਾਂ। ਕੀ ਨਾਮ ਬੀਬੀ ਜੀ ਤੁਹਾਡਾ ਜੀ?
ਦਲਵੀਰੋ।
ਅੱਛਾ ਜੀ, ਇਹ ਆਪਣੇ ਸੀਐਮ ਸਾਹਿਬ ਨੇ ਉਦੋਂ ਕਿਹਾ ਸੀਗਾ।
ਮੁਰਗੀ ਤੋਂ ਲੈ ਕੇ ਬੱਕਰੀ, ਮੱਝ, ਕੋਠਾ ਢਹਿ ਗਿਆ, ਮੱਝਾਂ ਵਾਲਾ ਬਾੜਾ ਢਹਿ ਗਿਆ, ਮਰ ਗਈ, ਪੈਸੇ ਦੇਊਂਗਾ ਕੱਲੇ ਕੱਲੇ।
ਤਾਂ ਤੁਸੀਂ ਸੁਣ ਹੀ ਲਿਆ ਸਾਡੇ ਸੀਐਮ ਸਾਹਿਬ ਨੇ ਕੀ ਕਿਹਾ ਸੀ ਬਰਸਾਤ ਪ੍ਰਭਾਵਿਤਾਂ ਵਾਸਤੇ, ਹੜ੍ਹ ਪ੍ਰਭਾਵਿਤਾਂ ਵਾਸਤੇ। ਤਾਂ ਬੀਬੀ ਜੀ, ਕੀ ਨਾਮ ਤੁਹਾਡਾ?
ਦਲਵੀਰੋ।
ਤੇ ਤੁਹਾਨੂੰ ਆਪਣੇ ਮਕਾਨਾਂ ਦੀ ਛੱਤਾਂ ਚੋਂਦੀਆਂ ਸੀ ਜਦੋਂ ਤੁਹਾਡੀਆਂ, ਕੀ ਹਾਲਾਤ ਸੀ ਉਦੋਂ ਤੁਹਾਡੇ ਘਰ ਦੇ?
ਛੱਤਾਂ ਚੋ ਗਈਆਂ ਵਾ ਮਕਾਨ ਤੇ ਆ ਬਿਸਤਰੇ ਬੁਸਤਰੇ ਵੀ ਗਲ ਗਏ ਸਾਰੇ, ਕੱਪੜੇ ਸਾਰੇ ਗਲ ਗਏ ਆ, ਬੈੱਡ ਵੀ ਗਲ ਗਏ।
ਛੱਤਾਂ ਦਾ ਕੀ ਹਾਲ ਸੀਗਾ ਜੀ?
ਛੱਤਾਂ ਵੀ ਚੋਂਦੀਆਂ ਸੀ ਉੱਪਰੋਂ, ਤਾਂ ਹੀ ਗਲ ਗਏ ਸਾਰੇ।
ਤੇ ਕੰਧਾਂ 'ਚ ਤਰੇੜਾਂ ਜੋ?
ਕੰਧਾਂ ਸਾਰੀਆਂ ਪਾਟੀਆਂ ਹੋਈਆਂ, ਡਿੱਗਣ ਵਾਲੀਆਂ ਹੀ ਆ, ਪਾਣੀ ਨਾਲ ਖੜੀਆਂ ਹੋਈਆਂ।
ਤੇ ਇਹ ਬਰਸਾਤਾਂ ਦਾ ਕਰਕੇ ਹੋਇਆ ਸੀ ਕਿ ਪਹਿਲਾਂ ਹੀ ਜਾਂਦਾ ਸੀ?
ਬਰਸਾਤਾਂ ਦਾ ਕਰਕੇ ਜ਼ਿਆਦਾ ਹੋਇਆ।
ਅੱਛਾ ਜੀ, ਤੇ ਉਦੋਂ ਸਾਡੇ ਸੀਐਮ ਸਾਹਿਬ ਨੇ ਕਿਹਾ ਸੀਗਾ ਕੁਛ ਤੇ?
ਉਹਨਾਂ ਨੇ ਕਿਹਾ ਸੀ ਵੀ ਪੈਸਾ ਧੇਲਾ ਦੇਵਾਂਗੇ, ਸਾਨੂੰ ਕੁਛ ਨਹੀਂ ਮਿਲਿਆ ਸੀ ਤੇ ਨਾ ਤਰਪਾਲਾਂ ਹੀ ਦਿੱਤੀਆਂ, ਸਾਡੇ ਤਾਂ ਸਮਾਨ ਗਲ ਗਿਆ ਸਾਰਾ ਹੀ।
ਤੇ ਪਿੰਡ ਦੀ ਪੰਚਾਇਤ ਵੱਲੋਂ ਜਾਂ ਉਹਨਾਂ ਨੂੰ ਤੁਸੀਂ ਦੱਸਿਆ ਪਿੰਡ ਦੀ ਪੰਚਾਇਤ ਨੂੰ, ਉਹਨਾਂ ਵੱਲੋਂ ਕੋਈ ਆਇਆ ਨਾਂ ਲਿਖਣ ਵਾਸਤੇ ਤੁਹਾਡਾ?
ਉਹਨਾਂ ਨੇ ਲਿਖੇ ਸੀਗੇ, ਪਰ ਸਾਨੂੰ ਉਹ ਦੇ ਕੇ ਕੁਛ ਨਹੀਂ ਗਏ। ਨਾਂ ਲਿਖੇ ਸੀ।
ਹੋਰ ਪਿੰਡ ਵਿੱਚ ਕਿਸੇ ਨੂੰ ਮਿਲਿਆ ਕੁਛ?
ਕਿਸੇ ਨੂੰ ਕੁਛ ਨਹੀਂ ਮਿਲਿਆ, ਸਾਰਿਆਂ ਨੂੰ ਜਵਾਬ ਦੇ ਦਿੱਤਾ ਉਹਨਾਂ ਨੇ।
ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਜੀ ਤੁਸੀਂ?
ਸਰਕਾਰ ਤੋਂ ਇਹ ਕਹਿੰਦੇ ਸਾਡੀ ਮਦਦ ਕਰ ਦੇਣ, ਚੱਲ ਅਸੀਂ ਇੱਕ ਇੱਕ ਕਮਰਾ ਹੀ ਵਧੀਆ ਬਣਾ ਲਈਏ, ਸਾਡੇ ਦੋ ਦੋ ਡਿੱਗਣ ਵਾਲੇ ਹੋਏ ਹੋਏ ਆ। ਆ ਵੀ ਚੱਲ ਸਾਨੂੰ ਮਿਲੂਗਾ, ਅਸੀਂ ਉਹਦੇ ਨਾਲ ਹੀ ਬਣਾ ਲਾਂਗੇ। ਹੋਰ ਸਾਡੇ ਕੋਲ ਪਹੁੰਚ ਹੈ ਨਹੀਂ, ਗਰੀਬ ਇੰਨੇ ਆ।
ਅੱਛਾ ਜੀ।
ਦਿਹਾੜੀਆਂ ਕਰਕੇ ਬਣਦਾ ਨਹੀਂ।
ਹਾਂਜੀ। ਭਾਜੀ, ਕੀ ਨਾਮ ਤੁਹਾਡਾ ਜੀ?
ਸੋਨੂ ਜੀ।
ਅੱਛਾ ਜੀ, ਤੇ ਕਿਹੜੇ ਪਿੰਡ ਦੇ ਵਸਨੀਕ ਤੁਸੀਂ?
ਸੈਦਪੁਰ ਝਿੜੀ।
ਅੱਛਾ ਜੀ, ਤੇ ਬਰਸਾਤਾਂ ਵੇਲੇ ਆਪਣਾ ਕਿੰਨਾ ਕੁ ਨੁਕਸਾਨ ਹੋਇਆ ਸੀ ਜੀ?
ਆਪਣਾ ਜੀ, ਸਾਡਾ ਇਕੱਲਿਆਂ ਸਾਰੇ 80-90 ਘਰਾਂ ਦਾ ਹੋਇਆ ਜੀ ਤੇ।
ਅੱਛਾ ਜੀ।
ਹਾਂਜੀ, ਤਾਂ ਆਹ ਲਿਖ ਕੇ ਲੱਗੇ ਸਾਰਾ ਪੰਚਾਇਤ ਮੈਂਬਰ, ਉਹਨਾਂ ਨੇ ਬਾਅਦ 'ਚ ਤਰਪਾਲਾਂ ਲਿਖਿਆ, ਕਹਿੰਦੇ ਤਰਪਾਲਾਂ ਮਿਲੂਗੀਆਂ, ਬਾਅਦ 'ਚ ਮਿਲੀਆਂ ਨਹੀਂ।
ਤੇ ਛੱਤਾਂ ਦਾ ਕੀ ਹਾਲਾਤ ਸੀ ਛੱਤਾਂ?
ਛੱਤਾਂ ਦਾ ਜੀ ਬਾਲੇ ਡਿੱਗ ਗਏ, ਦੁਬਾਰਾ ਤੋਂ ਬਦਲੇ ਬਾਲੇ।
ਤੇ ਸਰਕਾਰ ਵੱਲੋਂ ਕੁਛ ਮਿਲਿਆ?
ਕੁਛ ਨਹੀਂ ਮਿਲਿਆ ਜੀ ਸਰਕਾਰ ਨੇ।
ਤੇ ਘਰਾਂ ਵਿੱਚ ਪੁੱਛਣ ਵੀ ਨਹੀਂ ਆਏ ਉਹ ਕੋਈ?
ਕੁਛ ਵੀ ਨਹੀਂ ਜੀ ਪੁੱਛਣ ਆਏ ਗੇ।
ਪਿੰਡ ਦੀ ਪੰਚਾਇਤ ਜਾਂ ਕੋਈ ਹੋਰ?
ਸਾਡੇ ਜੀ ਇੱਦਾਂ ਆ ਵੀ ਦੋ ਧੜੇ ਆ, ਉਹ ਆਪਸ ਵਿੱਚ ਹੀ ਇੱਕ ਦੂਜੇ ਦੀ ਲਾਗ ਡਾਟ ਨਾਲ ਕੋਈ ਨਹੀਂ ਕਿਸੇ ਨੂੰ ਪੁੱਛ ਰਿਹਾ ਹੈਗਾ। ਸੈਦਪੁਰ ਨੂੰ ਨਹੀਂ ਕੁਛ ਮਿਲਿਆ ਹੈਗਾ।
ਅੱਛਾ, ਅੱਛਾ। ਮੰਗ?
ਮੰਗ ਜੀ ਇਹੀ ਆ ਵੀ ਜਿਹੜੇ ਸਾਡੇ ਸੈਦਪੁਰ ਦੇ ਵਸਨੀਕ ਆ, ਉਹਨਾਂ ਦੇ ਜੋ ਨੁਕਸਾਨ ਹੋਏ ਉਹ ਸਹੀ ਢੰਗ ਨਾਲ ਭਰਪਾਈ ਕਰੀ ਹੋਈ ਜਾਵੇ ਇਹਨਾਂ ਦੀ। ਹਾਂਜੀ।
ਸੋ ਇਸ ਟਾਈਮ ਅੱਜ ਅਸੀਂ ਪਿੰਡ ਸੈਦਪੁਰ, ਤਹਿਸੀਲ ਸ਼ਾਹਕੋਟ, ਜੋ ਬਿਲਕੁਲ ਸ਼ਾਹਕੋਟ ਦੇ ਨਾਲ ਲੱਗਦਾ ਵਾ, ਇਸ ਟਾਈਮ ਇਹਨਾਂ ਪਰਿਵਾਰਾਂ ਦੇ ਹਾਲਾਤ ਵੇਖੋ, ਘਰ ਦੇ ਹਾਲਾਤ ਵੇਖੋ, ਕਿਸ ਤਰ੍ਹਾਂ ਦੇ ਹਾਲਾਤ ਨੇ ਤੁਸੀਂ ਦੇਖ ਹੀ ਰਹੇ ਹੋ। ਔਰ ਛੱਪੜ ਦੇ ਬਿਲਕੁਲ ਨਾਲ ਘਰ ਆ ਤੇ ਜਦੋਂ ਛੱਪੜ ਦਾ ਪਾਣੀ ਵੱਧਦਾ ਹੈ, ਕਹਿੰਦੇ ਜੀ ਬਿਲਕੁਲ ਘਰਾਂ ਦੇ ਵਿੱਚ ਆ ਜਾਂਦਾ ਔਰ ਭਰ ਜਾਂਦਾ ਵਾ। ਤੇ ਕੀ ਹਾਲ ਹੁੰਦਾ ਹੋਵੇਗਾ ਇਹਨਾਂ ਪਰਿਵਾਰਾਂ ਦਾ, ਕਿਸ ਤਰ੍ਹਾਂ ਜ਼ਿੰਦਗੀ ਬਸਰ ਕਰ ਰਹੇ ਨੇ ਇਹ ਪਰਿਵਾਰ। ਤੇ ਇਹ ਸਾਹਮਣੇ ਵੇਖੋ ਬਜ਼ੁਰਗ ਜੋੜੇ ਬੈਠੇ ਹੋਏ। ਹਾਂਜੀ ਜੀ, ਇੱਧਰ ਸਾਡੇ ਬੀਬੀ ਹੁਣੀ ਕੁਛ ਕਹਿਣਾ ਚਾਹੁੰਦੇ ਆ ਜੀ, ਆਓ ਇਹਨਾਂ ਬੀਬੀ ਹੋਰਾਂ ਨਾਲ ਗੱਲ ਕਰਦੇ ਆ। ਤੇ
ਪਾਈਆਂ ਹੋਈਆਂ ਅੰਦਰ।
ਹਾਂਜੀ ਬੀਬੀ, ਕੀ ਨਾਂ ਤੁਹਾਡਾ?
ਪ੍ਰਗਾਛੋ ਆ ਮੇਰਾ ਨਾਂ।
ਅੱਛਾ ਜੀ, ਤੇ ਬੀਬੀ ਜੀ ਕੀ ਪਾਣੀ ਕਿੱਥੋਂ ਤੱਕ ਆ ਜਾਂਦਾ ਛੱਪੜ ਦਾ ਜੀ?
ਪਾਣੀ ਸਾਡੇ ਅੰਦਰ ਗੋਡੇ ਗੋਡੇ ਆ ਜਾਂਦਾ।
ਹੱਲੇ ਵੀ ਆ ਜਾਂਦਾ ਜੀ?
ਅਜੇ ਵੀ ਆ ਜਾਂਦਾ ਆ।
ਤੇ ਜਦੋਂ ਬੀਬੀ ਜੀ ਬਰਸਾਤਾਂ ਹੋਈਆਂ ਸਨ, ਬਰਸਾਤਾਂ ਦੇ ਵਿੱਚ ਤੁਹਾਡੀਆਂ ਛੱਤਾਂ ਦਾ ਕੀ ਹਾਲ ਸੀ ਜੀ?
ਚੋਂਦੇ ਸੀ ਉਹਦੇ ਤਰਪਾਲਾਂ ਲਾਈਆਂ, ਉਹ ਗਾਂਹ ਹੋ ਕੇ ਦੇਖ ਲਾ।
ਉਹ ਦਿਖਾ ਦਿਓ ਜੀ, ਗਾਂਹ ਹੋ ਕੇ ਦੇਖੋ ਇੱਧਰ। ਇਹ ਵੇਖੋ ਜੀ, ਇਹਨਾਂ ਗਰੀਬਾਂ ਦੇ ਘਰਾਂ ਦਾ ਹਾਲ ਵੇਖੋ, ਛੱਤ ਵੇਖੋ ਜੀ, ਇਹਨਾਂ ਦੀ ਛੱਤ ਤਰਪਾਲ ਲੱਗੀ ਹੋਈ, ਛੱਤ ਤਾਂ ਹੈ ਹੀ ਨਹੀਂ, ਤਰਪਾਲ ਲੱਗੀ ਹੋਈ। ਔਰ ਸਾਡੇ ਸੀਐਮ ਮਾਨ ਸਾਹਿਬ ਪਤਾ ਨਹੀਂ ਕਿਉਂ ਇਸ ਪਾਸੇ ਧਿਆਨ ਨਹੀਂ ਦਿੰਦੇ, ਪਤਾ ਨਹੀਂ ਕਿਹਨਾਂ ਦੀਆਂ ਛੱਤਾਂ ਬਣਾ ਕੇ ਆ ਗਏ ਉਹ, ਜਿਹੜਾ ਕਹਿੰਦੇ ਕਿ ਅਸੀਂ ਮਾਨ ਸਾਹਿਬ ਉਹਨਾਂ ਨੇ ਪਤਾ ਨਹੀਂ। ਸੀਐਮ ਸਾਹਿਬ, ਤੁਸੀਂ ਇਹਨਾਂ ਗਰੀਬਾਂ ਦਾ ਹਾਲ ਵੇਖੋ ਇੱਕ ਵਾਰੀ ਆ ਕੇ ਇੱਥੇ, ਇੱਕ ਵਾਰੀ ਇਹਨਾਂ ਦਾ ਹਾਲ ਵੇਖੋ ਇੱਥੇ ਆ ਕੇ। ਤੁਹਾਨੂੰ ਲੱਗਦਾ ਵਾ ਕਿ ਪੰਜਾਬ ਤਰੱਕੀ ਕਰ ਰਿਹਾ? ਇਹ ਵਿਚਾਰੇ ਰਹਿ ਕਿਸ ਤਰ੍ਹਾਂ ਰਹੇ? ਇਹ ਵੀ ਤਾਂ ਪੰਜਾਬ ਦੇ ਵਿੱਚ ਹੀ ਰਹਿ ਰਹੇ ਆ। ਜੋ ਕੋਟਾ ਕੇਂਦਰ ਸਰਕਾਰ ਵੱਲੋਂ ਆਉਂਦਾ ਵਾ, ਤੁਸੀਂ ਉਹਦੇ ਵਿੱਚੋਂ ਹੀ ਕੁਛ ਨਾ ਕੁਛ ਦੇ ਦਿਓ, ਜੇ ਪੰਜਾਬ ਸਰਕਾਰ ਦੇ ਕੋਟੇ ਚੋਂ ਕੁਛ ਨਹੀਂ ਦੇ ਸਕਦੇ। ਲੇਕਿਨ ਤੁਸੀਂ ਕਿਹਾ ਸੀ ਸਾਡੇ ਕੋਲ ਪੈਸਾ ਹੈਗਾ ਵਾ, ਤੁਸੀਂ ਇਹ ਗੱਲ ਕਹੀ ਸੀ।
ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੁੰਦਾ ਨਾ, ਕੁਦਰਤੀ ਆਫਤ ਦਾ, ਉਹ ਬਹੁਤ ਪੈਸਾ ਪਿਆ ਜੀ, ਜਦੋਂ ਹੈਗਾ ਸਾਡੇ ਕੋਲੇ।
ਹਾਂ, ਮੈਂਬਰ ਸਰਪੰਚ ਵੀ ਨਹੀਂ ਕੋਈ ਆਉਂਦਾ। ਸਹੀ ਗੱਲ ਹੈ, ਮੈਂ ਸੱਚੀ ਕਹਿੰਦੀ, ਸੁੱਕੀ ਚੁਗਾਠ ਤੇ ਮੈਂ ਬੈਠੀ ਹਾਂ। ਪਾਣੀ ਸਾਡੇ ਏਦਾਂ ਆਉਂਦਾ ਹੁੰਦਾ ਕਿਤੇ ਲੋੜ ਲੋੜ।
ਤੇ ਮਤਲਬ ਪੰਚਾਇਤ ਕੋਈ ਨਹੀਂ ਪੁੱਛਦੀ ਤੁਹਾਨੂੰ?
ਨਾ।
ਵੋਟਾਂ ਐਤਕੀ ਵੋਟਾਂ ਵੇਲੇ ਆਏ ਸੀ ਜੀ?
ਵੋਟਾਂ ਵੀ ਲੈ ਲੈਂਦੇ ਆ। ਆਏ ਸੀ, ਵੋਟਾਂ ਤਾਂ ਪਾਈਆਂ ਆ।
ਦੇਖੋ ਜੀ,
ਅਸੀਂ ਕਹਿੰਦੇ ਚੱਲ ਵੋਟ ਨਹੀਂ ਲੁਕਾਉਣੀ। ਹਾਂ, ਵੀ ਚੱਲ ਅਗਲੇ ਤੋਂ ਹੋ ਜਾ, ਆਪੇ ਨਾ ਹੋਵੇ।
ਹਾਂਜੀ, ਇਹ ਵੇਖ ਲਓ ਜੀ, ਆਪਣਾ ਫਰਜ਼ ਨਿਭਾਉਂਦੇ ਲੋਕੀ, ਬਹੁਤ ਸੰਵਿਧਾਨ ਦੇ ਵਿੱਚ ਬਹੁਤ ਵਿਸ਼ਵਾਸ ਰੱਖਦੇ ਲੋਕੀ, ਕਹਿੰਦੇ ਅਸੀਂ ਆਪ ਵੋਟ ਜ਼ਰੂਰ ਪਾਉਂਦੇ ਹਾਂ ਅਸੀਂ, ਲੇਕਿਨ ਇਹਨਾਂ ਨੂੰ ਵੀ ਚਾਹੀਦਾ, ਸਰਕਾਰਾਂ ਨੂੰ ਵੀ ਚਾਹੀਦਾ ਆਪਣਾ ਫਰਜ਼ ਨਿਭਾਉਣਾ। ਲੋਕੀ ਤਾਂ ਆਪਣਾ ਫਰਜ਼ ਨਿਭਾ ਰਹੇ ਆ, ਵੋਟਾਂ ਪਾ ਰਹੇ ਆ। ਬੀਬੀ ਉਹਨਾਂ ਦੇ ਮੂੰਹੋਂ ਸੁਣ ਹੀ ਰਹੇ ਆ ਤੁਸੀਂ।
ਆਹ ਦੇ ਪੇਟੀਆਂ ਬਾਹਰ ਗਲਣ ਡਈਆਂ, ਉਹਦੇ ਵਿੱਚ ਮਗੋਰੀਆਂ ਹੋ ਗਈਆਂ ਵਾ। ਆਹ ਪੇਟੀਆਂ ਦੇਖ ਲਓ, ਸਾਡੀਆਂ ਬਾਹਰ ਹੀ ਪਈਆਂ ਵਾ ਇਹਨਾਂ ਦੀਆਂ। ਆਹ ਟਰੰਕ ਪਿਆ, ਉਹ ਕੱਪੜੇ ਨਵਿਆਂ ਵਾਲੀਆਂ ਵਾ।
ਲੋਕਾਂ ਦਾ ਕੀ ਹਾਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜੋ ਬਰਸਾਤਾਂ ਦੇ ਦਿਨਾਂ 'ਚ ਤਾਂ ਹੋਇਆ। ਇਹ ਵਿਚਾਰੇ ਕਹਿੰਦੇ ਵੋਟਾਂ ਅਸੀਂ ਜ਼ਰੂਰ ਪਾਉਂਦੇ ਹਾਂ, ਵੋਟ ਨਹੀਂ ਅਸੀਂ ਲੁਕੋ ਕੇ ਰੱਖਦੇ ਹੈਗੇ। ਜੋ ਸੰਵਿਧਾਨ ਦੇ ਵਿੱਚ ਇੰਨਾ ਵਿਸ਼ਵਾਸ ਰੱਖਦੇ ਆ, ਭਗਵੰਤ ਮਾਨ ਸਾਹਿਬ ਕਹਿੰਦੇ ਕਿ ਅਕਾਲੀ ਕਹਿੰਦੇ ਸੀ ਸਾਡੇ ਕੋਲ ਪੈਸੇ ਹੈ ਨਹੀਂ, ਕਾਂਗਰਸੀ ਕਹਿੰਦੇ ਸੀ ਸਾਡੇ ਕੋਲ ਪੈਸੇ ਹੈ ਨਹੀਂ, ਲੇਕਿਨ ਸਾਡੇ
ਉਹ ਬਹੁਤ ਪੈਸਾ ਪਿਆ ਜੀ, ਜਦੋਂ ਹੈਗਾ ਸਾਡੇ ਕੋਲੇ।
ਕੀ ਨਾਂ ਭਾਈ ਤੁਹਾਡਾ?
ਵੋਟਾਂ ਨੂੰ ਪਾਈ ਝਾੜੂ ਵਾਲਿਆ, ਆਪਣਾ ਨਾਂ।
ਢੋੜ, ਸੋਹਣੀ ਢੋੜ ਨੂੰ ਪਾਈ ਹੈ।
ਮਤਲਬ ਵੋਟ ਪਾਈ ਤੁਸੀਂ?
ਹਾਂਜੀ।
ਤੇ ਮਤਲਬ ਕਹਿੰਦੇ ਪਾਣੀ ਆ ਜਾਂਦਾ ਤੁਹਾਡੇ ਅੰਦਰ ਤੇ
ਪਾਣੀ ਇੰਨਾ ਇੰਨਾ ਆ ਜਾਂਦਾ ਤੇ ਮੈਨੂੰ ਬਹੁਤ ਔਖਾ ਹੋ ਜਾਂਦਾ।
ਅੱਛਾ ਜੀ।
ਮਾਂ ਪਿਓ ਹੈ ਹੀ ਨਹੀਂ, ਮੁੱਕ ਗਿਆ।
ਅੱਛਾ ਜੀ।
ਤੇ ਇਹ ਤੁਹਾਨੂੰ ਪੁੱਛਣ ਨਹੀਂ ਆਉਂਦਾ ਕੋਈ ਪਿੰਡ ਦੀ ਸਰਪੰਚ ਵੱਲੋਂ ਜਾਂ ਪੰਚਾਇਤ ਵੱਲੋਂ?
ਕੋਈ ਵੀ ਨਹੀਂ ਆਉਂਦਾ।
ਪਿੰਡ ਕਿਹੜਾ ਆਪਣਾ ਜੀ ਇਹ?
ਇਹੀ ਆ ਸੈਦਪੁਰ।
ਸੈਦਪੁਰ ਹੀ ਆ ਜੀ। ਤੇ ਵੋਟ ਪਾਉਂਦੇ ਹੋ ਤੁਸੀਂ ਇਹਨਾਂ ਜੀ?
ਹਾਂਜੀ।
ਅਸੀਂ ਤਾਂ ਆਪਣੀ ਸਰਕਾਰ ਕੋਲੋਂ ਤੁਹਾਡੀ ਆਵਾਜ਼ ਅਸੀਂ ਸਰਕਾਰ ਤੱਕ ਪਹੁੰਚਾਉਣ ਆਏ ਹਾਂ।
ਮੈਂ ਤੇ ਇਹ ਗੱਲ ਕਰਦਾ ਵੀ ਜਾਣ ਕੇ ਮੈਨੂੰ ਪਰੇਸ਼ਾਨੀ ਕਿਉਂਕਿ ਨਾ ਆਵੇ, ਮੈਂ ਬਥੇਰੇ ਹੋ ਰਹੀ ਆ, ਮੈਂ ਸੱਟ ਫੇਟ ਖਾ ਕੇ ਮਰ ਜਾਵਾਂ।
ਤੁਹਾਨੂੰ ਹੜ੍ਹ ਪ੍ਰਭਾਵਿਤਾਂ ਨੂੰ, ਲੇਕਿਨ ਇਹਨਾਂ ਵਿਚਾਰਿਆਂ ਦੀ ਸਾਰ ਅੱਜ ਤੱਕ ਕੋਈ ਲੈਣ ਆਇਆ ਹੀ ਨਹੀਂ ਹੈਗਾ। ਇਹਨਾਂ ਦੇ ਘਰਾਂ ਦੇ ਹਾਲਾਤ ਵੇਖੋ, ਔਰ ਹੈਂਡੀਕੈਪਟ ਵੀਰ ਆ ਜਿਹਦਾ ਕੋਈ ਹੈ ਵੀ ਨਹੀਂ, ਔਰ ਉਹਦੇ ਘਰ 'ਚ ਇਹਨਾਂ ਨਾਲ ਹੱਲੇ ਵੀ ਛੱਪੜ ਦਾ ਪਾਣੀ ਭਰ ਜਾਂਦਾ। ਛੱਪੜ ਦਿਖਾਓ ਜੀ, ਨਾਲ ਹੀ ਬਿਲਕੁਲ ਛੱਪੜ ਆ ਇਹਨਾਂ ਦੇ। ਆ ਕੰਧ ਜਿਹੜੀ ਆ, ਇਹ ਛੱਪੜ ਆ, ਇੱਧਰੋਂ ਦੀ ਪਾਣੀ ਵਗ ਆਉਂਦਾ, ਇੱਧਰੋਂ ਦੀ ਆ ਜਾਂਦਾ ਵਾ, ਇਸ ਸਾਈਡ ਤੋਂ ਪਾਣੀ ਆ ਜਾਂਦਾ ਹੈ। ਹਾਂਜੀ।
ਅਸੀਂ ਤਾਂ ਇੰਨਾ ਦੁਖੀ ਹਾਂ ਛੱਪੜ ਦੇ ਬਾਰੇ। ਸਾਡੇ ਤਾਂ ਇੱਥੋਂ ਪਾਣੀ ਇੱਦਾਂ ਚੱਲਦਾ ਵੀ 10-20 ਘਰਾਂ ਦਾ ਪਾਣੀ ਮੇਰੇ ਘਰਾਂ ਵਿੱਚ ਦੀ ਜਾਂਦਾ। ਹਾਲਾਂਕਿ ਕੋਈ ਨਹੀਂ ਆਣ ਕੇ ਪੁੱਛ ਦੱਸ ਕਰਦਾ, ਮੀਂਹ ਪੈਂਦਾ ਦੇ ਵਿੱਚ ਕੋਈ ਨਹੀਂ ਆਇਆ। ਅਸੀਂ ਆਪਦੀ ਮਰਜ਼ੀ ਨਾਲ ਹੀ ਸਾਰਾ ਕੁਛ ਕੀਤਾ, ਪਾਣੀ ਕਢਾਇਆ ਘਰਾਂ ਦਾ। ਵਿਚਾਰੇ ਸਾਰੇ ਇੱਧਰੋਂ ਵਿਹੜਾ ਜਿੰਨਾ ਸੀ ਸਾਰਾ ਹੀ ਜਾ ਗਿਆ, ਕਦੇ ਕਿਤੇ ਕੋਈ ਵਿਚਾਰਾ ਕਿਤੇ ਰਿਹਾ, ਕੋਈ ਕਿਤੇ ਰਿਹਾ। ਛੱਤਾਂ ਚੋਣ ਡੀਆਂ ਸੀਗੀਆਂ, ਗਾਡਰ ਬਾਲੇ ਉੱਦਾਂ ਹਿਲਦੇ ਫਿਰਦੇ ਸੀਗੇ। ਪਾਣੀ ਦੀ ਇੱਥੇ ਨਿਕਾਸ ਕੋਈ ਨਹੀਂ। ਸਾਡਾ ਇੱਥੇ ਕੋਈ ਆਉਂਦਾ ਜਾਂਦਾ ਨਹੀਂ, ਕੋਈ ਮੰਤਰੀ ਨਹੀਂ ਆਉਂਦਾ। ਵਾਅਦੇ ਕਰ ਜਾਂਦੇ ਆ ਸਾਰੇ, ਵੋਟਾਂ ਲੈ ਕੇ ਭੱਜ ਜਾਂਦੇ, ਮੁੜ ਕੇ ਕੋਈ ਨਹੀਂ। ਜਦੋਂ ਤਾਂ ਵੋਟ ਲੈਣੀ ਆ ਉਦੋਂ ਤਾਂ ਕਹਿੰਦੇ ਜੀ ਭਾਜੀ ਆਹ ਕਰ ਲਾਂਗੇ, ਆਹ ਕਰ ਲਾਂਗੇ। ਹੁਣ ਕੋਈ ਸਾਰ ਨਹੀਂ ਪੁੱਛਦਾ। ਜਦੋਂ ਵੋਟਾਂ ਪੈ ਗਈਆਂ, ਜਦੋਂ ਚੱਕੀ ਹੇਠੋਂ ਹੱਥ ਨਿਕਲ ਗਿਆ, ਫੇਰ ਨਹੀਂ ਕੋਈ ਵੀ ਪੀਂਦਾ।
ਹਜੇ ਮੇਰੇ ਡੀਸੀ, ਹਜੇ ਮੇਰੇ ਐਸਡੀਐਮ, ਹਜੇ ਮੇਰੇ ਅਫਸਰ ਲੋਕਾਂ ਦੀ ਸਾਂਭ ਸੰਭਾਲ 'ਚ ਨੇ। 15 ਦਿਨ ਮੈਂ ਉਹਨਾਂ ਨੂੰ ਦੇਤੇ। ਅੱਜ ਤੋਂ ਬਾਅਦ 15 ਅਗਸਤ ਤੋਂ ਪਹਿਲਾਂ ਪਹਿਲਾਂ ਸਪੈਸ਼ਲ ਗਰਦੌਰੀ ਕਰਕੇ ਪੈਸੇ ਦੇਵਾਂਗੇ। ਖਜ਼ਾਨੇ 'ਚ ਕੋਈ ਘਾਟ ਨਹੀਂ ਯਾਰ, ਹੈਗਾ ਸਾਡੇ ਕੋਲੇ।
ਭਾਈ ਤੁਹਾਡਾ?
ਮੇਰਾ ਨਾਂ ਸਿਫਤ ਆ ਵੀਰੇ।
ਹਾਂਜੀ, ਤੇ ਬਰਸਾਤਾਂ ਦੇ ਵੇਲੇ ਤੁਹਾਡਾ ਕੀ ਹਾਲ ਸੀ?
ਬਰਸਾਤਾਂ ਦੇ ਭਾਈ ਸਾਨੂੰ ਕੋਈ ਪੰਚਾਇਤ ਨਹੀਂ ਪੁੱਛਣਾ ਜੀ। ਸਾਡੇ ਪਾਣੀ ਇੱਥੇ ਅਸੀਂ ਬਾਹਰ ਸੀ, ਆਹ ਕਮਰੇ ਦੇ ਵਿੱਚ ਰਹੇ ਸਾਰਾ ਟੱਬਰ ਇੱਕ ਜਣਾ। ਆਹ ਤੁਸੀਂ ਦੇਖ ਹੀ ਸਕਦੇ ਯਾਰ, ਕਮਰੇ ਡਿੱਗਣ ਵਾਲੇ ਆ, ਤੁਹਾਡੇ ਸਾਹਮਣੇ ਆ ਸਾਰਾ ਕੁਝ।
ਅੱਛਾ, ਛੱਤਾਂ ਚੋਂਦੀਆਂ ਸੀਗੀਆਂ?
ਬਹੁਤ ਜ਼ਿਆਦਾ ਕੰਮ ਖਰਾਬ ਸੀ। ਅਸੀਂ ਬਹੁਤ ਜ਼ਿਆਦਾ ਮਤਲਬ ਸਾਡੀ ਕੋਈ ਮਦਦ ਨਹੀਂ ਆਇਆ ਸਾਡੀ।
ਹਾਲਾਤ ਤੁਹਾਡੇ ਸਾਹਮਣੇ ਆ ਕਿ ਕੀ ਹਾਲ ਇਹਨਾਂ ਲੋਕਾਂ ਦਾ, ਕੀ ਹਾਲ ਪਰਿਵਾਰਾਂ ਦਾ। ਇਹ ਛੱਤ ਦਿਖਾਓ ਜੀ, ਛੱਤ ਦਾ ਕੀ ਹਾਲ ਵੇਖ ਲਓ।
ਅਸੀਂ ਰਹਿੰਦੇ ਨਹੀਂ ਇਹਦੇ ਵਿੱਚ, ਡਿੱਗਣ ਵਾਲਾ ਇਹ ਕਮਰਾ ਸਾਰਾ। ਅਸੀਂ ਇਹਦੇ ਵਿੱਚ ਰਵਾਂਗੇ ਕਿੱਦਾਂ? ਸਾਡੇ ਇੱਥੇ ਅਸੀਂ ਬੱਚੇ ਪਏ ਹੋਵਾਂਗੇ, ਸਾਡੇ ਉੱਤੇ ਡਿੱਗ ਪਿਆ ਫੇਰ।
ਤੇ ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਮੰਗ ਇਹ ਕੀ, ਉਹਨਾਂ ਕੋਲ ਕੀ ਮੰਗ ਕਰਨੀ, ਕੋਈ ਦਿੰਦੇ ਨਹੀਂ ਹਰ ਵਾਰੀ। ਹੁਣ ਤਾਂ ਸਾਰੀ ਉਮਰ ਤਾਂ ਮੇਰੀ ਵੀ ਬੀਤ ਚੱਲੀ ਹੈ, ਕੁਛ ਨਹੀਂ ਮਿਲਦਾ। ਮੰਗ ਇਹਨਾਂ ਨੇ ਕਿ ਜੇ ਦੇਣਾ ਹੋ ਤਾਂ ਫੇਰ ਹੀ ਮੰਗੀਏ, ਆਪ ਹੀ ਕਰਨਾ ਪੈਣਾ ਸਾਰਾ, ਤੁਹਾਡੇ ਸਾਹਮਣੇ ਆ। ਮੰਗ ਇਹ ਹੈ ਜਿਹੜੀ ਸਾਡੀ ਗ੍ਰਾਂਟ ਆਈ ਹੈ, ਉਹੀ ਲੱਗ ਜਾਂਦੀ ਇੱਥੇ, ਉਹ ਵੀ ਨਹੀਂ ਪਤਾ ਕਿੱਥੇ ਗਈ।
ਇਹ ਭਾਈ ਸਾਹਿਬ ਹੋਰਾਂ ਦਾ ਕਹਿਣਾ ਵਾ ਕਿ ਗ੍ਰਾਂਟ ਇਹਨਾਂ ਦੀ ਆਈ ਸੀਗੀ ਔਰ ਰਾਜਨੀਤਿਕ ਭੇਂਟ ਹੀ ਚੜ੍ਹ ਗਈ। ਗ੍ਰਾਂਟ ਇਹਨਾਂ ਦੇ ਨਾਂ ਤੇ ਆਈ ਸੀ, ਪਾਸ ਵੀ ਆ ਵੀ ਗਈ, ਲੇਕਿਨ ਇਹਨਾਂ ਨੂੰ ਮਿਲੀ ਨਹੀਂ, ਉਹ ਹੋਰ ਹੀ ਕਿਤੇ ਲੱਗ ਗਈ। ਇਹੀ ਕਹਿਣਾ ਤੁਹਾਡਾ?
ਸਰਕਾਰਾਂ ਤੋਂ ਭਾਜੀ ਅੱਕੇ ਪਏ ਆ, ਸਾਨੂੰ ਕੁਛ ਨਹੀਂ ਮਿਲਦਾ ਤੇ ਨਾ ਇਹਨਾਂ ਦੀ ਲੋੜ ਆ, ਨਾ ਵੋਟ ਪਾਓ ਇਹਨਾਂ ਨੂੰ, ਪਾਉਣੀ ਨਹੀਂ ਚਾਹੀਦੀ ਵੋਟ, ਕਿਸੇ ਨੂੰ ਵੀ ਨਹੀਂ ਪਾਉਣੀ ਚਾਹੀਦੀ, ਸਾਰੇ ਚੋਰ ਆ।
ਗ੍ਰਾਂਟ ਆਈ ਸੀ ਤੁਹਾਡੀ?
ਆਈ ਸੀ ਜ਼ਰੂਰ, ਸਾਨੂੰ ਕੁਛ ਨਹੀਂ ਮਿਲਿਆ।
ਮਿਲਿਆ ਕੁਛ ਨਹੀਂ?
ਮਿਲਿਆ ਕੁਛ ਨਹੀਂ ਹੈ।
ਅੱਛਾ ਜੀ।
ਉਹ ਰੱਬ ਜਾਣਦਾ ਕਿੱਥੇ ਲੱਗੀ, ਕਿੱਥੇ ਨਹੀਂ ਲੱਗੀ। ਸਾਡੇ ਨਾਲ ਪਰ ਧੱਕਾ ਹੀ ਹੋਇਆ ਵਾ, ਪੰਚਾਇਤ ਨੇ ਖੁਦ ਨਾਲ ਹੋ ਕੇ ਕਰਾਇਆ ਧੱਕਾ। ਅਸੀਂ ਪਾਣੀ ਵੇਲੇ ਵੀ ਦੱਸਿਆ, ਸਾਨੂੰ ਕੋਈ ਪੁੱਛਣ ਨਹੀਂ ਆਇਆ।
ਜਾਂ ਇੱਕ ਬੰਦਾ ਵੀ ਨਹੀਂ ਪੁੱਛਣ ਆਇਆ ਵੀ ਤੁਹਾਡਾ ਹਾਲ ਕਿੱਦਾਂ, ਤੁਸੀਂ ਰਹਿੰਦੇ ਕਿੱਦਾਂ ਨਹੀਂ। ਉਹ ਕਮਰੇ 'ਚ ਅਸੀਂ ਰਹੇ, ਉਹ 'ਚ ਵੀ ਪਾਣੀ।
ਹਜੇ ਮੇਰੇ ਡੀਸੀ, ਹਜੇ ਮੇਰੇ ਐਸਡੀਐਮ, ਹਜੇ ਮੇਰੇ ਅਫਸਰ ਲੋਕਾਂ ਦੀ ਸਾਂਭ ਸੰਭਾਲ 'ਚ ਨੇ। 15 ਦਿਨ ਮੈਂ ਉਹਨਾਂ ਨੂੰ ਦੇਤੇ। ਅੱਜ ਤੋਂ ਬਾਅਦ 15 ਅਗਸਤ ਤੋਂ ਪਹਿਲਾਂ ਪਹਿਲਾਂ ਸਪੈਸ਼ਲ ਗਰਦੌਰੀ ਕਰਕੇ ਪੈਸੇ ਦੇਵਾਂਗੇ। ਖਜ਼ਾਨੇ 'ਚ ਕੋਈ ਘਾਟ ਨਹੀਂ ਯਾਰ, ਹੈਗਾ ਸਾਡੇ ਕੋਲੇ।
ਸਾਨੂੰ ਤਾਂ ਵੀ ਤੰਗੀ ਦੇ ਵਿੱਚ ਕੋਈ ਨਹੀਂ ਪੁੱਛਦਾ ਭਾਜੀ। ਵੋਟਾਂ ਵੇਲੇ ਆਉਂਦੇ ਆ, ਉਦੋਂ ਬਾਅਦ ਚ ਕੋਈ ਨਹੀਂ ਆਉਂਦਾ।
ਤੁਸੀਂ ਵੋਟ ਪਾਉਂਦੇ ਹੋ ਤਾਂ?
ਵੋਟ ਪਾਈ ਦੀ ਹੈ।
ਔਰ ਵੇਖ ਲਓ ਜੀ, ਲੋਕ ਫਿਰ ਵੀ ਇੰਨੇ ਦੁਖੀ ਹੁੰਦਿਆਂ ਹੋਇਆਂ ਸਰਕਾਰ ਤੋਂ ਫਿਰ ਵੀ ਸੰਵਿਧਾਨ ਦੇ ਵਿੱਚ ਭਰੋਸਾ ਰੱਖਦੇ ਹੋਏ, ਲੋਕਤੰਤਰ 'ਚ ਭਰੋਸਾ ਰੱਖਦੇ ਹੋਏ ਵੋਟਾਂ ਪਾਉਂਦੇ ਆ, ਲੇਕਿਨ ਇਹਨਾਂ ਵਿਚਾਰਿਆਂ ਦੀ ਕੋਈ ਸਾਰ ਲੈਣ ਨਹੀਂ ਆਉਂਦਾ। ਔਰ ਸਾਡੇ ਸੀਐਮ ਸਾਹਿਬ ਨੂੰ ਤੁਸੀਂ ਸੁਣਿਆ ਹੀ ਆ ਕਿ ਉਹ ਕੀ ਕਹਿੰਦੇ ਆ।
ਮੁਰਗੀ ਤੋਂ ਲੈ ਕੇ ਬੱਕਰੀ, ਮੱਝ, ਕੋਠਾ ਢਹਿ ਗਿਆ, ਮੱਝਾਂ ਵਾਲਾ ਬਾੜਾ ਢਹਿ ਗਿਆ, ਜੀਰੀ ਮਰ ਗਈ, ਪੈਸੇ ਦੇਊਂਗਾ ਕੱਲੇ ਕੱਲੇ।